ਸ਼ਾਇਦ ਤੁਹਾਨੂੰ ਲੱਗੇ ਕਿ ਇਹ ਕੋਈ ਬਾਹਲਾ ਵੱਡਾ ਮਸਲਾ ਨਹੀਂਗਾ ਤੇ ਨਾ ਹੀ ਇਹ ਕੋਈ ਬਾਹਲਾ ਵੱਡਾ ਮੁੱਦਾ ਹੈਗਾ, ਇਸ ਦੇ ਉੱਤੇ ਵੀਡੀਓ ਬਣਾਉਣੀ ਕੋਈ ਜ਼ਿਆਦਾ ਜ਼ਰੂਰੀ ਨਹੀਂ ਸੀਗੀ, ਪਰ ਸਾਨੂੰ ਲੱਗਦਾ ਹੈਗਾ ਕਿ ਇਸ ਦੇ ਉੱਤੇ ਵੀਡੀਓ ਆ ਜਿਹੜੀ ਉਹ ਬਣਾਉਣੀ ਜ਼ਿਆਦਾ ਜ਼ਰੂਰੀ ਆ ਅਤੇ ਤੁਸੀਂ ਆ ਜਿਹੜੇ ਇਸ ਵੀਡੀਓ ਨੂੰ ਸਾਰੀ ਸੁਣ ਕੇ ਆ ਜਿਹੜਾ ਇਸ ਤੋਂ ਬਾਅਦ ਆ ਜਿਹੜਾ ਇਹ ਸਿੱਟਾ ਕੱਢ ਸਕਦੇ ਹੋ। ਇਸ ਕਰਕੇ ਉਮੀਦ ਕਰਦੇ ਆ ਕਿ ਆਖਰ ਤੀਕ ਆ ਜਿਹੜਾ ਇਸ ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋਗੇ, ਕਿਉਂਕਿ ਸਾਨੂੰ ਇਹ ਲੱਗਦਾ ਹੁੰਦਾ ਕਿਤੇ ਨਾ ਕਿਤੇ ਕਿ ਕਿਸੇ ਕਿਤਾਬ ਦੇ ਵਿੱਚੋਂ ਦੋ ਚੈਪਟਰ ਆ ਜਿਹੜੇ ਹਟਾ ਲਏ ਗਏ ਆ ਜਾਂ ਦੋ ਕੁ ਚੈਪਟਰ ਐਡ ਕਰ ਦਿੱਤੇ ਗਏ ਆ, ਇਸ ਦੇ ਨਾਲ ਆ ਜਿਹੜਾ ਕੋਈ ਬਾਹਲਾ ਵੱਡਾ ਫਰਕ ਆ ਜਿਹੜਾ ਉਹ ਪੈਣਾ ਨਹੀਂਗਾ। ਪਰ ਤੁਹਾਨੂੰ ਦੱਸ ਦਈਏ ਕਿ N C E R T, ਜੋ ਕਿ ਨੈਸ਼ਨਲ ਲੈਵਲ ਦੀ ਛੇਵੀਂ ਤੋਂ ਲੈ ਕੇ ਪਲੱਸ ਟੂ ਤੀਕ ਸਿਲੇਬਸ ਨਿਰਧਾਰਤ ਕਰਨ ਵਾਲੀ ਅਤੇ ਕਿਤਾਬਾਂ ਛਾਪਣ ਵਾਲੀ ਏਜੰਸੀ ਹੈਗੀ ਆ, ਨੈਸ਼ਨਲ ਲੈਵਲ ਦੀ ਸਰਕਾਰੀ ਏਜੰਸੀ ਆ, ਅਤੇ ਉਸ ਨੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੀਕ ਆ ਜਿਹੜਾ ਸਿਲੇਬਸ ਦੇ ਵਿੱਚ ਚਾਰ ਵਾਰੀ ਆ ਜਿਹੜੀ ਉਹ ਫੇਰ ਬਦਲ ਕਰ ਦਿੱਤਾ ਗਿਆ। ਪਿਛਲੇ ਸਮੇਂ ਦੇ ਦੌਰਾਨ ਵੀ ਜੇਕਰ ਦੇਖੀਏ ਤਾਂ ਵੱਡੇ ਪੱਧਰ ਦੇ ਉੱਤੇ, ਕਿਉਂਕਿ ਮੋਦੀ ਹਕੂਮਤ ਅਤੇ ਆਰਐਸਐਸ, ਕਿਉਂਕਿ ਆਰਐਸਐਸ ਬੀਜੇਪੀ ਦੇ ਮਗਰ ਆਰਐਸਐਸ ਕੰਮ ਕਰਦੀ ਆ, ਇਸ ਕਰਕੇ ਲੰਬੇ ਸਮੇਂ ਤੋਂ ਆ ਜਿਹੜਾ ਖਾਸ ਤੌਰ ਦੇ ਉੱਤੇ ਦੂਸਰੀਆਂ ਕਮਿਊਨਿਟੀਆਂ ਨੂੰ ਆ ਜਿਹੜਾ ਉਹ ਦਬਾਉਣ ਦੀ ਆ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਨਾਂ ਦਾ ਇਤਿਹਾਸ, ਉਹਨਾਂ ਦਾ ਸੱਭਿਆਚਾਰ ਆ ਜਿਹੜਾ ਉਹ ਮਲੀਆਮੇਟ ਖਤਮ ਕਰਨ ਦੀ ਆ ਜਿਹੜੀ ਉਹ ਕੋਸ਼ਿਸ਼ ਆ ਜਿਹੜੀ ਉਹ ਲਗਾਤਾਰ ਜਾਰੀ ਹੈਗੀ ਆ। ਇਸੇ ਕਰਕੇ ਲਗਾਤਾਰ ਸਮੇਂ-ਸਮੇਂ ਦੇ ਉੱਤੇ ਸਿਲੇਬਸ ਦੇ ਵਿੱਚੋਂ ਕਟੌਤੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਅਤੇ ਇਸ ਵਾਰ ਵੀ ਆ ਜਿਹੜਾ ਉਹ ਸਿਲੇਬਸ ਦੇ ਵਿੱਚ ਫੇਰ ਬਦਲ ਕੀਤਾ ਜਾ ਰਿਹਾ ਹੈਗਾ ਅਤੇ ਬਹਾਨਾ ਇਹ ਬਣਾਇਆ ਜਾ ਰਿਹਾ ਕਿ ਅਸੀਂ ਵਿਦਿਆਰਥੀਆਂ ਨੂੰ ਆ ਜਿਹੜਾ ਉਹ ਦੰਗਿਆਂ ਬਾਰੇ ਨਹੀਂ ਪੜ੍ਹਾਉਣਾ ਹੈਗਾ, ਹਿੰਸਾ ਬਾਰੇ ਨਹੀਂ ਪੜ੍ਹਾਉਣਾ ਹੈਗਾ। ਇਸ ਕਰਕੇ ਹੁਣ ਵੀ ਆ ਜਿਹੜਾ ਦੁਬਾਰਾ ਤੋਂ ਫੇਰ ਸਿਲੇਬਸ ਦੇ ਵਿੱਚ ਫੇਰ ਬਦਲ ਕੀਤਾ। ਪਹਿਲਾਂ ਵੀ ਆ ਜਿਹੜਾ ਕਿਉਂਕਿ ਮੁਸਲਿਮ ਕਮਿਊਨਿਟੀ ਨੂੰ ਵੱਡੇ ਪੱਧਰ ਦੇ ਉੱਤੇ ਟਾਰਗੇਟ ਕੀਤਾ ਜਾਂਦਾ ਹੈਗਾ। ਪਿਛਲੇ ਸਮੇਂ ਦੇ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤਾਂ ਸ਼ਰੇਆਮ ਹੀ ਆ ਜਿਹੜਾ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਆਖੀ ਸੀਗੀ ਕਿ ਜੋ ਇੰਡੀਆ ਅਲਾਇੰਸ ਹੈਗਾ, ਇੰਡੀਆ ਅਲਾਇੰਸ ਵਾਲੇ ਆ ਜਿਹੜੇ ਉਹ ਹਿੰਦੂਆਂ ਤੋਂ ਜੋ ਜ਼ਮੀਨ ਜਾਇਦਾਦ ਜਾਇਦਾਦ ਆ ਜਿਹੜੀ ਉਹ ਖੋਹ ਕੇ ਉਹ ਸਾਰਿਆਂ ਦੇ ਵਿੱਚ ਜਾਂ ਮੁਸਲਮਾਨਾਂ ਦੇ ਵਿੱਚ ਵੰਡ ਦੇਣਗੇ। ਇੱਥੋਂ ਤੀਕ ਵੀ ਕਿਹਾ ਗਿਆ ਸੀਗਾ ਕਿ ਹਿੰਦੂ ਬੀਬੀਆਂ ਦੇ ਮੰਗਲ ਸੂਤਰ ਲਾਹ ਕੇ ਆ ਜਿਹੜੇ ਉਹ ਮੁਸਲਮਾਨਾਂ ਨੂੰ ਦੇ ਦੂਗੀ ਇੰਡੀਆ ਅਲਾਇੰਸ ਜੇਕਰ ਸੱਤਾ ਦੇ ਵਿੱਚ ਆਉਂਦੀ ਆ। ਤਾਂ ਇਸ ਤਰ੍ਹਾਂ ਦੀ ਜਿਹੜੀ ਸੋਚ ਆ ਜਿਹੜੀ ਉਹ ਪਿਛਲੇ ਭਾਸ਼ਣਾਂ ਤੋਂ, ਜੋ ਜੋ ਵੀ ਪਿਛਲੇ ਸਮੇਂ ਦੇ ਦੌਰਾਨ ਮਾਹੌਲ ਬਣਿਆ ਹੈਗਾ, ਉਸ ਤੋਂ ਉਸ ਤੁਸੀਂ ਆ ਜਿਹੜਾ ਉਹ ਸਹਿਜੇ ਹੀ ਅੰਦਾਜ਼ਾ ਜਿਹੜਾ ਉਹ ਲਗਾ ਸਕਦੇ ਹੋ। ਅਤੇ ਪਿਛਲੇ ਸਮੇਂ ਦੇ ਦੌਰਾਨ ਹੀ ਤੁਹਾਨੂੰ ਦੱਸ ਦਈਏ ਕਿ N C E R T ਨੇ ਆ ਜਿਹੜਾ ਮੁਗਲ ਇਤਿਹਾਸ ਦੇ ਨਾਲ ਸੰਬੰਧਿਤ ਬਹੁਤ ਸਾਰੇ ਚੈਪਟਰ ਆ ਜਿਹੜੇ ਉਹ ਹਟਾ ਦਿੱਤੇ ਸੀਗੇ ਅਤੇ ਉਸ ਸਮੇਂ ਵੀ ਬਹਾਨਾ ਇਹ ਬਣਾਇਆ ਗਿਆ ਸੀਗਾ ਕਿ ਇਸ ਦੇ ਨਾਲ ਆ ਜਿਹੜਾ ਵਿਦਿਆਰਥੀਆਂ ਦੇ ਉੱਤੇ ਪੜ੍ਹਾਈ ਦਾ ਜਿਹੜਾ ਉਹ ਬੋਝ ਬਣਦਾ ਹੈਗਾ, ਅਸੀਂ ਵਿਦਿਆਰਥੀਆਂ ਤੋਂ ਪੜ੍ਹਾਈ ਦਾ ਬੋਝ ਘਟਾ ਰਹੇ ਹੈਗੇ, ਇਸ ਕਰਕੇ ਇਹਨਾਂ ਸਿਲੇਬਸਾਂ ਦੇ ਵਿੱਚ ਆ ਜਿਹੜੀ ਉਹ ਕਟੌਤੀ ਕਰ ਰਹੇ ਹੈਗੇ। ਪਰ ਤੁਹਾਨੂੰ ਦੱਸ ਦਈਏ ਕਿ ਜੇਕਰ ਕਿਸੇ ਵੀ ਸਿਲੇਬਸ ਦੇ ਵਿੱਚ, ਇਤਿਹਾਸ ਦੇ ਵਿੱਚ ਤਬਦੀਲੀ ਕੀਤੀ ਜਾਂਦੀ ਤਾਂ ਉਸ ਦਾ ਸਾਡੀ ਸੁਸਾਇਟੀ ਦੇ ਉੱਤੇ ਬਹੁਤ ਵੱਡਾ ਇੰਪੈਕਟ, ਪ੍ਰਭਾਵ ਆ ਜਿਹੜਾ ਉਹ ਪੈਂਦਾ ਹੈਗਾ।
ਉਹ ਪ੍ਰਭਾਵ ਕਿਸ ਤਰ੍ਹਾਂ ਪੈਂਦਾ ਹੈਗਾ? ਕਿਉਂਕਿ ਜੇਕਰ ਇੱਕ ਦਾ ਇਤਿਹਾਸ ਖਤਮ ਕਰ ਦਈਏ ਤਾਂ ਦੂਜੀ ਕਮਿਊਨਿਟੀ ਦਾ ਇਤਿਹਾਸ ਵੀ ਆਟੋਮੈਟਿਕ ਹੀ ਆ ਜਿਹੜਾ ਉਹ ਖਤਮ ਹੋ ਜਾਂਦਾ ਹੈਗਾ। ਪਿਛਲੇ ਸਮੇਂ ਦੇ ਦੌਰਾਨ ਜੇਕਰ ਦੇਖੀਏ ਤਾਂ ਮੁਗਲ ਹਿਸਟਰੀ ਦੇ ਮੁਗਲ ਹਿਸਟਰੀ ਦੇ ਕਾਫੀ ਸਾਰੇ ਚੈਪਟਰ ਆ ਜਿਹੜੇ ਉਹ ਹਟਾ ਦਿੱਤੇ ਗਏ ਆ। ਪਰ ਸਾਨੂੰ ਇਹ ਲੱਗਦਾ ਹੋਊਗਾ ਕਿ ਸ਼ਾਇਦ ਮੁਗਲ ਹਿਸਟਰੀ ਦੇ ਚੈਪਟਰ ਹਟਾ ਤੇ ਇਹਦੇ ਨਾਲ ਕੋਈ ਬਾਹਲਾ ਵੱਡਾ ਫਰਕ ਨਹੀਂ ਪੈਣਾਗਾ। ਪਰ ਤੁਹਾਨੂੰ ਦੱਸ ਦਈਏ ਕਿ ਜੋ ਸਾਡੇ ਦਸ ਗੁਰੂ ਸਾਹਿਬਾਨ ਹੋਏ ਆ ਜਾਂ ਇਸ ਤੋਂ ਬਾਅਦ ਜਿੰਨੇ ਵੀ ਜਰਨੈਲ ਹੋਏ ਆ ਸਿੱਖ ਇਤਿਹਾਸ ਨੂੰ ਬਿਲੋਂਗ ਕਰਨ ਵਾਲੇ, ਉਹਨਾਂ ਦੇ ਇਹਨਾਂ ਮੁਗਲਾਂ ਦੇ ਨਾਲ ਆ ਜਿਹੜੇ ਮਿੱਤਰਤਾ ਪੂਰਵਕ ਸੰਬੰਧ ਵੀ ਰਹੇ ਆ ਅਤੇ ਦੁਸ਼ਮਣੀ ਵਾਲੇ ਸੰਬੰਧ ਵੀ ਰਹੇ ਹੈਗੇ ਆ। ਇਸ ਕਰਕੇ ਜੇਕਰ ਉਹਨਾਂ ਦੀ ਹਿਸਟਰੀ ਖਤਮ ਕੀਤੀ ਜਾਂਦੀ ਆ ਤੇ ਨਾਲ ਨਾਲ ਆ ਜਿਹੜਾ ਉਹ ਸਿੱਖ ਇਤਿਹਾਸ ਵੀ ਆ ਜਿਹੜਾ ਉਹ ਵੀ ਖਤਮ ਹੋ ਜਾਏਗਾ। ਇਸ ਕਰਕੇ ਇਸ ਦੇ ਉੱਤੇ ਅਸੀਂ ਵੀਡੀਓ ਬਣਾ ਰਹੇ ਹੈਗੇ ਆ। ਪਰ ਹੁਣ ਦੁਬਾਰਾ ਤੋਂ ਫਿਰ N C E R T ਨੇ ਆ ਜਿਹੜਾ ਸਿਲੇਬਸ ਦੇ ਵਿੱਚ ਵੱਡਾ ਫੇਰ ਬਦਲ ਕੀਤਾ ਹੈਗਾ। ਪਿਛਲੇ ਸਮੇਂ ਦੇ ਦੌਰਾਨ ਇਹਨਾਂ ਨੇ ਸਾਇੰਸ ਦੀ ਕਿਤਾਬ ਦੇ ਵਿੱਚੋਂ ਫੇਰ ਬਦਲ ਕੀਤਾ ਸੀਗਾ, ਜਦੋਂ ਅਗਾਂਹ ਵਧੂ ਲੈਸਨ ਆ ਜਿਹੜੇ ਕਈ ਕੱਟ ਦਿੱਤੇ ਸੀ, ਇੱਥੋਂ ਤੀਕ ਕਿ ਸਭ ਤੋਂ ਵੱਧ ਮੰਨੀ ਪਰਮੰਨੀ ਇੱਕ ਥਿਊਰੀ ਆ ਸਾਇੰਸ ਦੀ, ਡਾਰਵਿਨ ਦੀ ਥਿਊਰੀ, ਜਿਸ ਨੂੰ ਥਿਊਰੀ ਆਫ ਐਵੋਲੂਸ਼ਨ ਐਵੋਲੂਸ਼ਨ ਦਾ ਸਿਧਾਂਤ ਕਿਹਾ ਗਿਆ ਹੈਗਾ, ਉਹ ਵੀ ਆ ਜਿਹੜੀ ਇਹਨਾਂ ਨੇ ਕੱਟ ਦਿੱਤੀ ਸੀਗੀ। ਤੇ ਹੁਣ ਆ ਜਿਹੜਾ ਬਾਬਰੀ ਮਸਜਿਦ ਦੇ ਨਾਲ ਸੰਬੰਧਿਤ ਜੋ ਚੈਪਟਰ ਸੀਗਾ, ਉਸ ਦੇ ਵਿੱਚੋਂ ਦੋ ਪੰਨੇ ਆ ਜਿਹੜੇ ਉਹ ਹਟਾ ਦਿੱਤੇ ਗਏ ਆ ਅਤੇ ਕੁਛ ਕੁ ਪੰਨੇ ਆ ਜਿਹੜੇ ਉਹ ਐਡ ਕੀਤੇ ਗਏ ਹੈਗੇ ਆ। ਅਤੇ ਬਹਾਨਾ ਇਹ ਲਗਾਇਆ ਜਾ ਰਿਹਾ ਕਿ ਅਸੀਂ ਬੱਚਿਆਂ ਨੂੰ ਆ ਜਿਹੜਾ ਉਹ ਹਿੰਸਾ ਦਾ ਪਾਠ ਨਹੀਂ ਪੜ੍ਹਾ ਸਕਦੇਗੇ, ਜੋ ਪਿਛਲੇ ਸਮੇਂ ਦੇ ਦੌਰਾਨ ਦੰਗੇ ਹੋਏ ਆ ਉਹਨਾਂ ਬਾਰੇ ਨਹੀਂ ਪੜ੍ਹਾ ਸਕਦੇਗੇ, ਇਸ ਕਰਕੇ ਇਸ ਚੈਪਟਰ ਦੀ ਆ ਜਿਹੜੀ ਕੋਈ ਬਾਹਲੀ ਜ਼ਿਆਦਾ ਜ਼ਰੂਰਤ ਨਹੀਂ ਸੀਗੀ। ਪਰ ਤੁਹਾਨੂੰ ਦੱਸ ਦਈਏ ਕਿ ਇਹ ਚੈਪਟਰ ਆ ਜਿਹੜੇ ਇਸ ਵਾਰ ਆ ਜਿਹੜੇ ਉਹ ਪੂਰਨ ਤੌਰ ਦੇ ਉੱਤੇ ਆਰ ਐਸ ਐਸ ਅਤੇ ਬੀਜੇਪੀ ਪੱਖੀ ਆ ਜਿਹੜੇ ਉਹ ਬਣਾ ਕੇ ਪੇਸ਼ ਕੀਤੇ ਜਾ ਰਹੇ ਤੇ ਬਹੁਤ ਸਾਰੇ ਅੰਸ਼ ਆ ਜਿਹੜੇ ਉਹ ਗਾਇਬ ਕਰ ਦਿੱਤੇ ਗਏ ਆ। ਜਿੱਥੇ ਪਹਿਲਾਂ ਇਹ ਕਿਹਾ ਗਿਆ ਸੀਗਾ ਕਿ ਬਾਬਰੀ ਮਸਜਿਦ ਜੋ ਕਿ ਸੋਲ੍ਹਵੀਂ ਸਦੀ ਦੇ ਵਿੱਚ ਬਾਬਰ ਦੇ ਸੈਨਾਪਤੀ ਮੀਰ ਬਾਕੀ ਨੇ ਬਣਾਈ ਸੀਗੀ, ਉਹ ਆ ਜਿਹੜੀ ਉਹ ਉਹ ਬਦਲ ਦਿੱਤਾ ਗਿਆ ਹੈਗਾ, ਇਹ ਲਾਈਨਾਂ ਬਦਲ ਦਿੱਤੀਆਂ ਅਤੇ ਹੁਣ ਇਹ ਲਿਖਿਆ ਗਿਆ ਹੈਗਾ ਕਿ ਜੋ ਸੋਲ੍ਹਵੀਂ ਸਦੀ ਦੇ ਵਿੱਚ ਪੰਦਰਾਂ ਸੌ ਅਠਾਈ ਦੇ ਵਿੱਚ ਇਮਾਰਤ ਬਣੀ ਸੀਗੀ ਤਿੰਨ ਗੁੰਬਦਾਂ ਵਾਲੀ। ਦੇਖੋ, ਪਹਿਲਾਂ ਬਾਬਰੀ ਮਸਜਿਦ ਕਿਹਾ ਗਿਆ ਸੀਗਾ ਚੈਪਟਰਾਂ ਦੇ ਵਿੱਚ, ਹੁਣ ਉਸ ਦਾ ਨਾਮ ਹੀ ਹੈ ਜਿਹੜਾ ਉਹ ਚੇਂਜ ਕਰ ਦਿੱਤਾ ਗਿਆ, ਨਾਮ ਕੀਤਾ ਗਿਆ ਹੈਗਾ ਤਿੰਨ ਗੁੰਬਦਾਂ ਵਾਲੀ ਇਮਾਰਤ। ਉਹ ਕਹਿੰਦੇ ਹੈਗੇ ਵੀ ਸੋਲ੍ਹਵੀਂ ਸਦੀ ਦੇ ਵਿੱਚ ਤਿੰਨ ਗੁੰਬਦਾਂ ਵਾਲੀ ਇਮਾਰਤ ਬਣੀ ਸੀਗੀ, ਜੋ ਕਿ ਸ਼੍ਰੀ ਰਾਮ ਜੀ ਦੇ ਜਨਮ ਸਥਾਨ ਦੇ ਉੱਤੇ ਬਣੀ ਸੀ ਅਤੇ ਉਸ ਇਮਾਰਤ ਦੇ ਵਿੱਚੋਂ ਬਹੁਤ ਸਾਰੇ ਹਿੰਦੂ ਪ੍ਰਤੀਕ ਆ ਜਿਹੜੇ ਸਾਨੂੰ ਦੇਖਣ ਨੂੰ ਮਿਲਦੇ ਸੀਗੇ। ਇਸ ਤੋਂ ਇਲਾਵਾ ਪਲੱਸ ਟੂ ਦੀ ਇਹ ਪੋਲੀਟੀਕਲ ਦੀ ਕਿਤਾਬ ਦੇ ਵਿੱਚ ਆ ਜਿਹੜਾ ਹੁਣ ਕਿਹੜੇ ਕਿਹੜੇ ਅੰਸ਼ ਆ ਜਿਹੜੇ ਉਹ ਦਰਜ ਕੀਤੇ ਗਏ ਆ ਤੇ ਉਹਨਾਂ ਦੇ ਵਿੱਚ ਫੇਰ ਬਦਲ ਕੀਤਾ ਗਿਆ। ਪਹਿਲੀ ਗੱਲ ਤਾਂ ਇਹ ਹੈ ਕਿ ਬੀਜੇਪੀ ਦੀ ਜੋ ਰਥ ਯਾਤਰਾ ਸੀਗੀ, ਜੋ ਸੋਮਨਾਥ ਗੁਜਰਾਤ ਤੋਂ ਸ਼ੁਰੂ ਹੋ ਕੇ ਆ ਅਯੋਧਿਆ ਤੀਕ ਚੱਲੀ ਸੀਗੀ, ਉਸ ਦੇ ਕੁਝ ਅੰਸ਼ ਆ ਜਿਹੜੇ ਉਹ ਐਡ ਕੀਤੇ ਗਏ ਤੇ ਉਹਨਾਂ ਦੇ ਵਿੱਚ ਫੇਰ ਬਦਲ ਕੀਤਾ ਗਿਆ। ਇਸ ਤੋਂ ਇਲਾਵਾ ਇਸ ਸਮੇਂ ਦੇ ਦੌਰਾਨ ਆ ਜੋ ਕਾਰ ਸੇਵਕਾਂ ਦੀ ਜੋ ਭੂਮਿਕਾ ਸੀ, ਆਰਐਸਐਸ ਦੇ ਜੋ ਲੋਕ ਸੀਗੇ ਉਹਨਾਂ ਦੀ ਮਸਜਿਦ ਢਾਉਣ ਦੇ ਵਿੱਚ ਕੀ ਭੂਮਿਕਾ ਸੀ, ਉਹਨਾਂ ਦੇ ਵਿੱਚ ਫੇਰ ਬਦਲ ਕੀਤਾ ਗਿਆ। ਇਸ ਤੋਂ ਇਲਾਵਾ ਛੇ ਦਸੰਬਰ ਉੱਨੀ ਸੌ ਬਾਨਵੇਂ ਨੂੰ ਜੋ ਬਾਬਰੀ ਮਸਜਿਦ ਢਾਈ ਗਈ ਹੈ, ਕਿਸ ਤਰੀਕੇ ਦੇ ਨਾਲ ਢਾਈ ਗਈ ਸੀਗੀ, ਉਸ ਦੇ ਵਿੱਚ ਕੁਛ ਕੁ ਫੇਰ ਬਦਲ ਕੀਤਾ ਹੈਗਾ। ਅਤੇ ਇਸ ਤੋਂ ਬਾਅਦ ਉੱਨੀ ਸੌ ਬਾਨਵੇਂ ਤੋਂ ਬਾਅਦ ਉੱਨੀ ਸੌ ਤਰਾਨਵੇਂ ਦੇ ਵਿੱਚ ਜੋ ਦੰਗੇ ਹੈਗੇ ਆ, ਉਹ ਚੈਪਟਰ ਆ ਜਿਹੜੇ ਉਹ ਖਤਮ ਕਰ ਦਿੱਤੇ ਗਏ ਹੈਗੇ, ਕਿਉਂ ਦੰਗੇ ਹੋਏ ਹੈਗੇ ਆ। ਇਸ ਤੋਂ ਇਲਾਵਾ ਜੋ ਬੀਜੇਪੀ ਦੀਆਂ ਸਟੇਟਾਂ ਸੀਗੀਆਂ ਉਸ ਸਮੇਂ ਦੇ ਦੌਰਾਨ, ਬੀਜੇਪੀ ਦਾ ਜਿਨ੍ਹਾਂ ਸਟੇਟਾਂ ਦੇ ਵਿੱਚ ਸ਼ਾਸਨ ਸੀਗਾ, ਉਹਨਾਂ ਸਟੇਟਾਂ ਦੇ ਵਿੱਚ ਰਾਸ਼ਟਰਪਤੀ ਰਾਜ ਲੱਗਿਆ ਹੈਗਾ, ਇਹ ਚੈਪਟਰ ਆ ਜਿਹੜੇ ਉਹ ਹਟਾਏ ਗਏ ਹੈਗੇ ਆ। ਅਤੇ ਆਖਰ ਦੇ ਉੱਤੇ ਆ ਜਿਹੜਾ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ ਕਿ ਬੀਜੇਪੀ ਨੂੰ ਆ ਜਿਹੜਾ ਜੋ ਉਸ ਸਮੇਂ ਦੇ ਦੌਰਾਨ ਘਟਨਾਕ੍ਰਮ ਹੋਇਆ ਹੈਗਾ, ਬੀਜੇਪੀ ਨੇ ਜਿਹੜਾ ਉਸ ਦੇ ਉੱਤੇ ਜਿਹੜਾ ਆਪਣਾ ਦੁੱਖ ਆ ਜਿਹੜਾ ਉਹ ਜ਼ਾਹਰ ਕੀਤਾ ਸੀਗਾ। ਇਸ ਤਰੀਕੇ ਦੇ ਨਾਲ ਆ ਜਿਹੜਾ ਕੁਛ ਕੁ ਚੈਪਟਰ ਆ ਜਿਹੜੇ ਹਟਾ ਦਿੱਤੇ ਗਏ ਆ, ਕੁਛ ਕੁ ਅੰਸ਼ ਆ ਜਿਹੜੇ ਉਹ ਹਟਾ ਦਿੱਤੇ ਗਏ ਤੇ ਕੁਛ ਕੁ ਅੰਸ਼ ਆ ਜਿਹੜੇ ਇਸ ਕਿਤਾਬ ਦੇ ਵਿੱਚ ਐਡ ਕਰ ਦਿੱਤੇ ਗਏ ਹੈਗੇ ਆ। ਜੇਕਰ ਪੁਰਾਣੀ ਕਿਤਾਬ ਦੀ ਗੱਲ ਕਰੀਏ ਤਾਂ ਉੱਨੀ ਸੌ ਛਿਆਸੀ ਦੇ ਦੌਰਾਨ ਜੋ ਫੈਜ਼ਾਬਾਦ ਆਧੁਨਿਕ ਸਮੇਂ ਦੇ ਵਿੱਚ ਅਯੋਧਿਆ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈਗਾ, ਉੱਨੀ ਸੌ ਛਿਆਸੀ ਦੇ ਵਿੱਚ ਜੋ ਫੈਸਲਾ ਹੋਇਆ ਸੀ, ਉਸ ਫੈਸਲੇ ਤੋਂ ਬਾਅਦ ਆ ਜਿਹੜੀ ਉਹ ਦੋਨਾਂ ਧਿਰਾਂ ਦੇ ਦੌਰਾਨ ਕਿਸ ਤਰੀਕੇ ਦੇ ਨਾਲ ਮੋਬਿਲਾਈਜੇਸ਼ਨ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਦੋਨਾਂ ਧਿਰਾਂ ਨੂੰ ਭੜਕਾਇਆ ਗਿਆ ਹੈਗਾ ਜਾਂ ਉਸ ਦੇ ਉੱਤੇ ਕੀ ਫੈਸਲਾ ਹੋਇਆ ਹੈਗਾ, ਉਹ ਚੈਪਟਰ ਵੀ ਆ ਜਿਹੜਾ ਉਸ ਨੂੰ ਵੀ ਪੂਰਨ ਤੌਰ ਦੇ ਉੱਤੇ ਆ ਬਦਲ ਦਿੱਤਾ ਗਿਆ ਹੈਗਾ। ਇਸ ਤੋਂ ਇਲਾਵਾ ਪੁਰਾਣੀ ਕਿਤਾਬ ਦੇ ਵਿੱਚ ਉਸ ਸਮੇਂ ਅਖਬਾਰਾਂ ਦੀਆਂ ਕੁਝ ਕੁ ਕਟਿੰਗਾਂ ਜਿਹੜੀਆਂ ਉਹ ਲੱਗੀਆਂ ਸੀਗੀਆਂ, ਜਿਨ੍ਹਾਂ ਤੋਂ ਇਹ ਸਾਬਤ ਹੁੰਦਾ ਸੀਗਾ ਕਿ ਕਿਹੜੀਆਂ-ਕਿਹੜੀਆਂ ਧਿਰਾਂ ਨੇ ਆ ਜਿਹੜਾ ਉਸ ਸਮੇਂ ਦੰਗੇ ਕਰਵਾਏ, ਲੋਕਾਂ ਦੇ ਵਿੱਚ ਭੜਕਾਹਟ ਆ ਜਿਹੜੀ ਉਹ ਪੈਦਾ ਕੀਤੀ ਆ। ਇਸ ਸਮੇਂ ਦੇ ਦੌਰਾਨ ਆ ਜਿਹੜੇ ਉਹ ਅੰਸ਼ ਵੀ ਆ ਜਿਹੜੇ ਉਹ ਬਿਲਕੁਲ ਖਤਮ ਕਰ ਦਿੱਤੇ ਗਏ ਆ ਤੇ ਉਹਨਾਂ ਨੂੰ ਆ ਜਿਹੜਾ ਪੂਰਨ ਤੌਰ ਦੇ ਉੱਤੇ ਆ ਬਦਲ ਦਿੱਤਾ ਗਿਆ। ਜੇਕਰ ਪੁਰਾਣੀ ਕਿਤਾਬ ਦੇ ਵਿੱਚ ਦੇਖੀਏ ਤਾਂ ਚੌਵੀ ਅਕਤੂਬਰ ਉੱਨੀ ਸੌ ਚੁਰਾਨਵੇਂ ਨੂੰ ਜੋ ਕੇਸ ਆ ਜਿਹੜਾ ਮੁਹੰਮਦ ਅਸਲਮ ਬਨਾਮ ਭਾਰਤ ਸੰਘ ਮਾਮਲੇ ਵਿੱਚ ਜੋ ਫੈਸਲਾ ਹੋਇਆ ਸੀਗਾ, ਤੇ ਉਸ ਫੈਸਲੇ ਦੇ ਵਿੱਚ ਆ ਜਿਹੜਾ ਉਸ ਸਮੇਂ ਦਾ ਜੋ ਮੁੱਖ ਮੰਤਰੀ ਸੀਗਾ ਉਸ ਨੂੰ ਆ ਜਿਹੜਾ ਉਹ ਦੋਸ਼ੀ ਠਹਿਰਾਇਆ ਗਿਆ ਸੀਗਾ। ਇਸ ਤੋਂ ਇਲਾਵਾ ਨੌ ਨਵੰਬਰ ਦੋ ਹਜ਼ਾਰ ਉੱਨੀ ਨੂੰ ਜੋ ਫੈਸਲਾ ਹੋਇਆ ਹੈਗਾ, ਇਸ ਫੈਸਲੇ ਦਾ ਅੰਸ਼ ਵੀ ਆ ਜਿਹੜਾ ਇਸ ਕਿਤਾਬ ਦੇ ਵਿੱਚ ਉਹ ਦਿੱਤਾ ਗਿਆ ਹੈਗਾ। ਇਸ ਦਾ ਇਸ ਵਾਰ ਸ਼ੀਰਸ਼ਕ ਆ ਜਿਹੜਾ ਉਹ ਕਾਨੂੰਨੀ ਕਾਰਵਾਈਆਂ ਤੋਂ ਲੈ ਕੇ ਮਿੱਤਰਤਾ ਸਵੀਕ੍ਰਿਤੀ ਤੱਕ ਆ ਜਿਹੜਾ ਉਹ ਰੱਖਿਆ ਗਿਆ ਹੈਗਾ। ਇਸ ਕਿਤਾਬ ਦੇ ਵਿੱਚ ਜੋ ਫੈਸਲਾ ਸੁਣਾਇਆ ਗਿਆ ਹੈਗਾ, ਉਹ ਫੈਸਲਾ ਵੀ ਆ ਜਿਹੜਾ ਉਹ ਪੂਰਨ ਤੌਰ ਦੇ ਉੱਤੇ ਸਿਰਫ ਤੇ ਸਿਰਫ ਲੋਕਾਂ ਦੀ ਸ਼ਰਧਾ ਤੇ ਭਾਵਨਾ ਦੇ ਆਧਾਰ ਦੇ ਉੱਤੇ ਸੁਣਾਇਆ ਗਿਆ ਹੈਗਾ ਅਤੇ ਉਸ ਫੈਸਲੇ ਨੂੰ ਆ ਜਿਹੜਾ ਇਸ ਕਿਤਾਬ ਦੇ ਵਿੱਚ ਸਥਾਨ ਦਿੱਤਾ ਗਿਆ ਹੈਗਾ। ਅਤੇ ਉਹਦੇ ਵਿੱਚ ਲਿਖਿਆ ਗਿਆ ਕਿ ਇਸ ਅਦਾਲਤ ਦੇ ਹਰੇਕ ਜੱਜ ਨੂੰ ਸੰਵਿਧਾਨ ਅਤੇ ਉਸ ਦੇ ਮੁੱਲਾਂ ਨੂੰ ਬਣਾਈ ਰੱਖਣ ਦਾ ਕੰਮ ਸੌਂਪਿਆ ਗਿਆ। ਸੰਵਿਧਾਨ ਅਤੇ ਦੂਸਰੇ ਧਰਮ ਦੀ ਆਸਥਾ ਅਤੇ ਵਿਸ਼ਵਾਸ ਵਿੱਚ ਅੰਤਰ ਨਹੀਂ ਕਰਦਾ। ਸਾਰੇ ਪ੍ਰਕਾਰ ਦੀ ਪੂਜਾ ਆਸਥਾ ਸਮਾਨ ਹੈ। ਇਸ ਪ੍ਰਕਾਰ ਇਹ ਸਿੱਟਾ ਕੱਢਿਆ ਗਿਆ ਹੈ ਕਿ ਮਸਜਿਦ ਦੇ ਨਿਰਮਾਣ ਤੋਂ ਪਹਿਲਾਂ ਉਸ ਤੋਂ ਬਾਅਦ ਹਿੰਦੂਆਂ ਦੀ ਆਸਥਾ ਅਤੇ ਵਿਸ਼ਵਾਸ ਇਹੀ ਰਿਹਾ ਹੈ ਕਿ ਭਗਵਾਨ ਰਾਮ ਦਾ ਜਨਮ ਸਥਾਨ ਉਹੀ ਜਨਮ ਸਥਾਨ ਹੈ ਜਿੱਥੇ ਬਾਬਰੀ ਮਸਜਿਦ ਦਾ ਨਿਰਮਾਣ ਕੀਤਾ ਗਿਆ ਹੈ, ਜੋ ਆਸਥਾ ਅਤੇ ਵਿਸ਼ਵਾ ਜੋ ਆਸਥਾ ਅਤੇ ਵਿਸ਼ਵਾਸ ਮੌਖਿਕ ਤੇ ਦਸਤਾਵੇਜ਼ੀ ਸਬੂਤ ਹਨ। ਸੋ ਇਸ ਤਰੀਕੇ ਦੇ ਨਾਲ ਅਸੀਂ ਦੇਖ ਸਕਦੇ ਹਾਂ ਕਿ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਜੋ ਜਿਸ ਨੂੰ ਪਹਿਲਾਂ ਬਾਬਰੀ ਮਸਜਿਦ ਦੇ ਨਾਂ ਨਾਲ ਪੜ੍ਹਾਇਆ ਜਾਂਦਾ ਸੀਗਾ, ਉੱਨੀ ਸੌ ਬਾਨਵੇਂ ਦੇ ਵਿੱਚ ਉਹ ਬਾਬਰੀ ਮਸਜਿਦ ਦਾ ਢਾਂਚਾ ਜਿਹੜਾ ਉਹ ਸੰਘ ਸਰਕਾਰ ਵਾਲਾ ਦੁਆਰਾ ਜਿਹੜਾ ਜਾਂ ਆਰ ਐਸ ਐਸ ਦੁਆਰਾ ਢਾਹ ਦਿੱਤਾ ਗਿਆ। ਪਰ ਜੋ ਪਿਛਲੀਆਂ ਘਟਨਾਵਾਂ ਹੈਗੀਆਂ, ਉਹਨਾਂ ਘਟਨਾਵਾਂ ਦੇ ਉੱਤੇ ਵੀ ਆ ਜਿਹੜਾ ਉਹ ਪਰਦਾ ਪਾਉਣ ਦੀ ਆ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਆ, ਵਿਦਿਆਰਥੀਆਂ ਤੀਕ ਆ ਜਿਹੜੀਆਂ ਇਹ ਗੱਲਾਂ ਪਹੁੰਚ ਨਾ ਸਕਣ, ਇਸ ਕਰਕੇ ਆ ਜਿਹੜਾ ਇਹਨਾਂ ਨੂੰ ਹਟਾਇਆ ਜਾ ਰਿਹਾ ਹੈਗਾ। ਸੋ ਕਿਤੇ ਨਾ ਕਿਤੇ ਇਸ ਦੇ ਉੱਤੇ ਆ ਜਿਹੜਾ ਸੋਚਣਾ ਬਣਦਾ ਸਾਡੇ ਲੋਕਾਂ ਦਾ, ਕਿਤੇ ਨਾ ਕਿਤੇ ਧਿਆਨ ਦਿਓ। ਜੇ ਤੁਹਾਨੂੰ ਕੀ ਲੱਗਦਾ ਹੈਗਾ, ਇਹ ਚੈਪਟਰ ਹਟਾਇਆ ਜਾਣਾ ਸਹੀ ਆ ਜਾਂ ਗਲਤ ਆ, ਤੁਸੀਂ ਵੀ ਆਪਣੀ ਰਾਏ ਲਾਜ਼ਮੀ ਦਿਓ ਜੀ। ਸੋ ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।